ਅੱਜ ਦੇ ਦੌਰ ਦੇ ਵਿੱਚ ਨੌਜਵਾਨਾਂ ਦੇ ਲਈ ਰੋਜ਼ਗਾਰ ਸਭ ਤੋਂ ਅਹਿਮ ਜ਼ਰੂਰਤ ਹੈ। ਲੋਕਾਂ ਨੂੰ ਮੁਫਤ ਰਾਸ਼ਨ ਜਾਂ ਹੋਰ ਸਹੂਲਤਾਂ ਦੇਣ ਦੀ ਬਜਾਏ ਉਹਨਾਂ ਨੂੰ ਰੋਜ਼ਗਾਰ ਦੇ ਕੇ ਇਸ ਕਾਬਿਲ ਬਣਾਉਣਾ ਚਾਹੀਦਾ ਹੈ ਕਿ ਉਹ ਆਪਣਾ ਤੇ ਪਰਿਵਾਰ ਦਾ ਖਰਚਾ ਚਲਾ ਸਕਣ। ਤਾਂ ਨੌਜਵਾਨਾਂ ਦੇ ਲਈ ਰੋਜ਼ਗਾਰ ਤੋਂ ਵੱਡੀ ਸਹੂਲਤ ਜਾਂ ਤੋਹਫਾ ਹੋਰ ਕੁਝ ਵੀ ਨਹੀਂ ਹੈ। ਇਸੇ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਹੈ। ਤਾਂ ਮਾਨ ਦੇ ਵੱਲੋਂ ਅੱਜ ਵੀ 450 ਦੇ ਕਰੀਬ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਰੱਖੇ ਗਏ ਨਿਯੁਕਤੀ ਪੱਤਰ ਵੰਡ ਸਮਾਗਮ ਦੌਰਾਨ ਖੇਤੀਬਾੜੀ ਵਿਭਾਗ ਦੇ ਵਿੱਚ 184, ਜਲ ਸਰੋਤ ਵਿਭਾਗ ਦੇ ਵਿੱਚ 28, ਖੇਡ ਵਿਭਾਗ 'ਚ 55 ਕੋਚ, ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ 63 ਫਾਇਰਮੈਨ ਤੇ 24 ਸਹਾਇਕ ਟਾਊਨ ਪਲੈਨਰ, ਸਿਹਤ ਵਿਭਾਗ ਦੇ ਵਿੱਚ 6, ਸਿੱਖਿਆ ਵਿਭਾਗ ਦੇ ਵਿੱਚ 26, ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ 26, ਪੂਡਾ ਦੇ ਵਿੱਚ 22, ਆਬਕਾਰੀ ਅਤੇ ਕਰ ਵਿਭਾਗ ਦੇ ਵਿੱਚ 2 ਅਤੇ ਹੋਰ ਵੀ ਕਈ ਨਿਯੁਕਤੀ ਪੱਤਰ ਦਿੱਤੇ ਨੇ। ਇਸ ਮੌਕੇ ਉਮੀਦਵਾਰਾਂ ਨੂੰ ਸੰਬੋਧਨ ਕਰਦਿਆਂ ਭਗਵੰਤ ਮਾਨ ਨੇ ਕਿਹਾ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਇੱਥੋਂ ਤੱਕ ਪਹੁੰਚਣ ਦੇ ਲਈ ਤੁਸੀਂ ਬਹੁਤ ਸਖਤ ਮਿਹਨਤ ਕੀਤੀ ਹੈ। ਉਹਨਾਂ ਕਿਹਾ ਕਿ ਜੇਕਰ ਨੌਜਵਾਨਾਂ ਨੂੰ ਇੱਥੇ ਹੀ ਨੌਕਰੀ ਮਿਲ ਜਾਵੇ ਤਾਂ ਬਾਹਰ ਜਾਣ ਦੇ ਲਈ ਉਹ ਸੋਚਣਗੇ ਵੀ ਨਹੀਂ।
ਉਹਨਾਂ ਨੇ 23-23 ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ, ਉਹਨਾਂ ਨੇ ਫਾਂਸੀ ਦੇ ਰੱਸੇ ਇਸ ਕਰਕੇ ਥੋੜ੍ਹੀ ਚੁੰਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਜਾਈਏ, 40-40 ਲੱਖ ਦੇ ਕੇ, ਮਾਂ ਦੀਆਂ ਵਾਰੀਆਂ ਵੇਚ ਕੇ, ਵਿੱਚੋਂ ਉਹਨੂੰ ਪਹਿਲਾਂ ਕੱਢਣ ਲਈ ਮਰੀ ਗਏ ਉਹਨਾਂ ਨੂੰ, ਹੁਣ ਪਹੁੰਚਣ ਲਈ ਮਰੀ ਜਾਂਦੇ ਉਹਨਾਂ ਕੋਲੇ। ਫਿਰ ਜੇ ਇੰਨੇ ਚੰਗੇ ਸੀ, ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ। ਆਪਾਂ ਕਾਹਦੇ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਰਾਮ ਵਰਗੇ ਹੀਰੇ ਗਵਾ ਲਏ ਕਾਹਦੇ ਵਾਸਤੇ? ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ। ਸੋ ਸਿਸਟਮ ਨੂੰ ਬਦਲਣਾ ਪਊਗਾ। ਸਿਸਟਮ 'ਚ ਬਦਲਾਅ ਹੌਲੀ ਹੌਲੀ ਆਊਗਾ, ਕਿਉਂਕਿ ਬਹੁਤ ਮੈਂ ਜਦੋਂ ਤੋਂ ਖੈਰ ਰਾਜਨੀਤੀ ਤਾਂ 14 ਤੋਂ ਹੀ ਆ ਗਏ ਸੀਗੇ, ਐਮਪੀ ਬਣ ਗਏ ਸੀਗੇ, ਪਰ ਐਮਪੀ ਦਾ ਇੱਕ ਜਿੰਨਾ ਕੁ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ। ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਦਿੱਤੀ ਤਾਂ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ, ਮਤਲਬ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ। ਕੋਈ ਇਹੋ ਜਿਹੀ ਫਾਈਲ ਮੈਨੂੰ ਲੱਭੀ ਨਹੀਂ ਜਿਹ 'ਚ ਲੋਕਾਂ ਦਾ ਭਲਾ ਹੁੰਦਾ ਹੋਵੇ। ਖਾਣ ਵਾਲੀਆਂ ਹੀ ਨੇ ਸਾਰੀਆਂ। ਇਹ ਚੋਂ ਕਿੰਨੇ ਬਚਦੇ ਨੇ, ਇਹ ਚੋਂ ਕਿੰਨੇ ਪਰਸੈਂਟ ਬਚਦਾ ਹੈ, ਇਹ ਚੋਂ ਆਪਣਾ ਕਿੰਨਾ ਹੈ, ਇਹ ਚੋਂ ਆਪਣਾ ਕਿੰਨਾ ਹੈ, ਆਹੀ ਹੈ ਬਸ। ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਆਪਦੇ ਵਾਲੇ। ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਝ ਨਹੀਂ ਜਾਂਦਾ। ਸਾਨੂੰ ਤਾਂ ਸਾਡੀਆਂ ਮਾਵਾਂ ਨੇ, ਦਾਦੀਆਂ ਨੇ ਇਹੀ ਦੱਸਿਆ। ਇਹਨਾਂ ਦੇ ਪਤਾ ਨਾਲ ਜਾਣ ਲੱਗ ਗਏ ਭਾਈ ਵੀ ਜਿਹੜੇ ਹਿਸਾਬ ਤੇ ਖਾਂਦੇ ਸੀ, ਲੁੱਟਦੇ ਸੀ, ਇਹ ਤਾਂ ਨਾਲ ਜਾਣ ਵਾਲੀ ਕੰਮ ਹੈ। ਇੱਥੇ ਤੈਨੇ ਕੀ ਕਰਨੇ ਨੇ? ਇਹ ਦੋ ਰੋਟੀਆਂ ਖਾ ਕੇ, ਬਲਕਿ ਜੇ ਪੈਸੇ ਵੱਧ ਜਾਣ ਡਾਕਟਰ ਰੋਟੀ ਘਟਾ ਦਿੰਦਾ ਇੱਕ ਅੱਧੀ, ਵੀ ਜੀ ਤੁਹਾਨੂੰ ਕਾਰਬੋਹਾਈਡਰੇਟਸ ਵੱਧਦੇ ਨੇ, ਕੰਮ ਖਰਾਬ ਹੈ, ਇੱਕ ਰੋਟੀ ਇੱਕ ਕਰੋ ਤੇ ਕਰੇਲੇ ਦਾ ਸੂਪ ਪੀਆ ਕਰੋ ਜਾਂ ਕੱਦੂ ਦਾ, ਹਨਾ। ਉਹ ਕੋਈ ਵਾਧਾ ਨਹੀਂ ਉਹਦੇ ਨਾਲ, ਬਰਫੀ ਬੁਰਫੀ ਬੰਦ ਕਰਦੇ, ਸ਼ੂਗਰ ਹੋ ਜਾਂਦੀ ਉਹ ਤੱਕ, ਹਨਾ। ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ ਚ ਪਏ ਨੇ, ਆਪਦੇ ਬੰਦਿਆਂ ਨੂੰ ਲੁੱਟੀ ਜਾਂਦੇ ਨੇ। ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਦੇ ਦੇਸ਼ ਨੂੰ ਹੀ ਲੁੱਟ ਲਿਆ, ਕੋਈ ਸਿੰਗਾਪੁਰ ਲੁੱਟਿਆ ਉਹਨਾਂ ਨੇ, ਆਪਦੇ ਹੀ ਲੁੱਟਿਆ ਆਪਣੀ। ਉਹਦੇ ਨਾਲ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ। ਤੇ ਉਹ ਕਰਪਸ਼ਨ ਜਿਹੜੀ ਹੈ ਨਾ, ਇਹਦੇ ਕਈ ਨਾਂ ਨੇ।
ਬੜੇ ਵਧੀਆ ਵਧੀਆ ਨਾਂ ਰੱਖੇ ਹੋਏ ਇਹਦੇ। ਜਿਹੜੀ ਬਚਪਨ ਚ ਕਰਪਸ਼ਨ ਦੇ ਬਚਪਨ ਵਾਲੀ, ਉਹਨੂੰ ਡੋਨੇਸ਼ਨ ਕਹਿ ਦਿੰਦੇ ਸਕੂਲ ਚ। ਡੋਨੇਸ਼ਨ ਦਾ ਕੀ ਮਤਲਬ ਹੈ ਜੀ? ਜਦੋਂ ਬੱਚੇ ਤੁਸੀਂ ਰੱਖਣੇ ਆ, ਇੰਨੀ ਡੋਨੇਸ਼ਨ ਹੈ ਜੀ। ਡੋਨੇਸ਼ਨ ਕਾਹਦੀ? ਕਰਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ। ਜੇ ਗੱਡੀ ਲੈਣੀ ਹੈ ਤੁਸੀਂ, ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ, ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50,000, ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ, ਤਾਂ ਗੱਡੀ ਅਗਲੇ ਦਿਨ ਮਿਲ ਜੂਗੀ ਤੁਹਾਨੂੰ। ਮੈਂ ਉਹ ਵੀ ਕਰਪਸ਼ਨ ਹੀ ਹੈ, ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ। ਹਰ ਜਗ੍ਹਾ ਤੇ ਨਾ ਤਾਂ ਕਰਪਸ਼ਨ ਦੇ ਨਾਮ ਬਦਲਦੇ ਜਾਂਦੇ ਨੇ। ਉਹਦਾ ਕਰਪਸ਼ਨ ਤਾਂ ਕਿੱਥੋਂ ਚੱਲ ਪੈਂਦੀ ਹੈ? ਦਰਜੀ ਤੋਂ ਚੱਲ ਪੈਂਦੀ ਹੈ। ਆਪਾਂ ਨੂੰ ਦੇ ਆਏ ਕੱਪੜੇ, ਯਾਰ ਵੀ ਅਗਲੇ ਹਫਤੇ ਭੂਆ ਦੇ ਮੁੰਡੇ ਦਾ ਵਿਆਹ ਹੈ। ਉਹ ਕਹਿੰਦਾ ਯਾਰ ਵੀਰਵਾਰ ਤਾਂ ਹੋ ਗਿਆ, ਤੂੰ ਬੁੱਧਵਾਰ ਨੂੰ ਕੱਪੜੇ ਮੰਗਦਾ। ਉਹ ਚਲੋ 5 ਰੁਪਏ ਵੱਧ ਕਿਸੇ ਦਾ ਰੋਕ ਲਾ, ਕੋਈ ਹੋਰ ਦਾ ਰੋਕ ਲਾ, 5 ਰੁਪਏ ਵੱਧ ਦੇ ਦੂੰ। ਇੱਥੋਂ ਚੱਲ ਪੈਂਦਾ ਕੰਮ ਜੀ। ਉਹ ਕਿਸੇ ਨਾ ਕਿਸੇ ਦੇ ਕੱਪੜੇ ਰੋਕੂਗਾ, ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ। ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਓਨਾ ਚਿਰ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ। ਮਤਲਬ ਸਾਡੇ ਸੁਨਾਮ ਤਹਿਸੀਲ 'ਚ ਇੱਕ ਬੜਾ ਤਹਿਸੀਲਦਾਰ, ਪੁਰਾਣੀ ਗੱਲ ਹੈ, ਕਾਲਜ ਪੜ੍ਹਦੇ ਸੀ ਉਦੋਂ, ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ, ਤੇ ਕੋਈ ਬਜ਼ੁਰਗ ਆਇਆ ਤੇ ਉਹਨੇ ਰਜਿਸਟਰੀ ਵਾਸਤੇ ਤਹਿਸੀਲ ਦਫ਼ਤਰ 'ਚ ਗਿਆ। ਤਹਿਸੀਲਦਾਰ ਨੇ ਸਾਈਨ ਕੀਤੇ, ਉਹਨੇ ਟੇਬਲ ਦੇ ਥੱਲੋਂ ਦੀ 10,000। ਉਹ ਕਹਿੰਦਾ ਬਾਬਾ ਜੀ ਇਹ ਕੀ ਹੈ? ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਕਹਿੰਦਾ ਉਹ ਕੋਈ ਹੋਰ ਹੁੰਦਾ ਸੀ ਤੇਰੀ ਥਾਂ ਤੇ, ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਇੰਨੇ ਲੱਗੇ ਸੀ। ਕਹਿੰਦਾ ਬਾਬਾ ਇਹ ਨਹੀਂ ਚੱਲਣੇ। ਉਹ ਕਹਿੰਦਾ ਕੀ ਰੇਟ ਵੱਧ ਗਿਆ ਜੀ, ਫਿਰ ਕੋਈ ਹੋਰ ਦੇਈਏ। ਕਹਿੰਦਾ ਨਾ ਬਾਬਾ ਜੀ, ਸਾਨੂੰ ਗੌਰਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ, ਤਹਿਸੀਲਦਾਰ ਨੂੰ ਰਜਿਸਟਰੀਆਂ ਕਰਨ ਦੀ ਤਨਖਾਹ ਮਿਲਦੀ ਹੈ, ਸੋ ਇਹ ਤੂੰ ਲੈ ਲੈ, ਪੈਸੇ ਨਹੀਂ ਚੱਲਣੇ, ਤੇਰੀ ਰਜਿਸਟਰੀ ਹੋ ਗਈ। ਉਹ ਬਾਬਾ ਜਿਹੜਾ ਸਾਰਾ ਦਿਨ ਵਸੀਕਾ ਨਵੀਸਾਂ ਨੂੰ ਬਾਹਰ ਰਜਿਸਟਰੀਆਂ ਦਿਖਾਈ ਗਿਆ, ਦੇਖੋ ਯਾਰ ਸਹੀ ਹੈ ਯਾਰ, ਪੈਸੇ ਤਾਂ ਲਏ ਨਹੀਂ ਯਾਰ, ਜਾਂ ਕੋਈ ਗਲਤੀ ਹੋਣੀ ਯਾਰ, ਦੇਖ ਲਓ ਯਾਰ ਸਹੀ ਹੈ ਯਾਰ, ਐਂ ਕਿਵੇਂ ਹੋ ਜੂਗਾ ਪੈਸੇ? ਮਤਲਬ ਸਾਨੂੰ ਯਕੀਨ ਨਹੀਂ ਆਉਂਦਾ ਇਸ ਗੱਲ ਦਾ ਵੀ ਜੇ ਪੈਸੇ ਨਾ ਲਏ ਕੰਮ ਕੋਈ ਨਾ ਕੋਈ ਕੁੰਡੀ ਛੱਡੀ ਹੋਣੀ ਉਹਨੇ ਵਿੱਚ, ਖੂਨ ਚ ਆ ਗਈ ਨਾ, ਇਹਨਾਂ ਨੇ ਵਾੜੀ ਹੈ ਲੀਡਰਾਂ ਨੇ। ਹੁਣ ਡੱਬੇ ਤਾਂ ਉੱਦਾਂ ਹੀ ਜਾਣਗੇ ਜਿੱਧਰ ਇੰਜਣ ਲੈ ਕੇ ਜਾਊਗਾ। ਸੋ ਇਸ ਕਰਕੇ ਬੜਾ ਮੁਸ਼ਕਲ ਜਾਂ ਇੰਪੋਸੀਬਲ ਜਿਹਾ ਲੱਗਦਾ ਹੈ ਇਹ ਕੰਮ ਵੀ ਬਿਨਾਂ ਪੈਸੇ ਦੇ ਨੌਕਰੀ ਮਿਲ ਗਈ ਯਾਰ। ਮੈਂ ਰਿਸ਼ਤਾ ਦੇਖਣ ਵੇਲੇ ਵਿੱਚ ਬੜੇ ਮਾਣ ਨਾਲ ਦੱਸਦੇ ਸੀ, ਮੁੰਡਾ ਆਹ ਲੱਗਿਆ ਹੋਇਆ, ਇੰਨੀ ਤਨਖਾਹ ਹੈ, ਇੰਨੀ ਉੱਤੋਂ, ਬੜੇ ਮਾਣ ਨਾਲ।
ਉਹ ਅਸੀਂ ਵੀ ਇੱਕ ਸੀਡੀ 'ਚ ਕੀਤਾ ਸੀਗਾ ਵੀ ਕਹਿੰਦੇ ਵੀ ਕੋਈ ਕਹਿੰਦਾ 50,000 ਉੱਤੋਂ ਮਹੀਨੇ ਦਾ, ਕੋਈ ਕਹਿੰਦਾ 60 ਉੱਤੋਂ। ਕੋਈ ਸਲਾਮ ਕਰਦੇ ਹਾਂ ਅਸੀਂ ਉਹਨਾਂ ਦੇ ਫੌਜੀ ਜਵਾਨ ਦੇ ਘਰੇ ਚਲੇ ਗਏ। ਉਹ ਕਹਿੰਦੀ ਕਿਵੇਂ? ਕਹਿੰਦੀ ਫੌਜ 'ਚ ਨੇ ਤੇ ਇੰਨੀ ਤਨਖਾਹ ਹੈ, ਖਾਣਾ ਪੀਣਾ ਸਾਰਾ ਕੰਟੀਨ ਚੋਂ। ਤੇ ਕਹਿੰਦੀ ਜੀ ਉੱਤੋਂ ਉੱਤੋਂ ਤਾਂ ਕਹਿੰਦੇ ਬੰਦ ਹੀ ਆਉਂਦੇ ਆ ਜੀ, ਫਿਰ ਉੱਤੋਂ ਹੋਰ ਕੀ ਆਉਣਾ ਉਹਨਾਂ ਨੂੰ, ਠੀਕ ਹੈ ਨਾ। ਸੋ ਇਹ ਉੱਤੋਂ ਵਾਲਾ ਕੰਮ ਆਪਾਂ ਨੂੰ ਬੰਦ ਕਰਨਾ ਪੈਣਾ, ਕਿਉਂਕਿ ਉਹ ਜਿਹੜਾ ਉੱਤੋਂ ਹੈ ਨਾ, ਉਹਨੇ ਬੜੇ ਘਰ ਬਰਬਾਦ ਕਰਤੇ ਜੀ। ਬਣਾਏ ਉਹਨੇ ਘੱਟ ਨੇ, ਬਰਬਾਦ ਜ਼ਿਆਦਾ ਕੀਤੇ ਉਹਨੇ। ਹੁਣ ਤੁਸੀਂ ਕਿਸੇ 10,000 ਰੁਪਇਆ ਮੰਗ ਲਓ ਵੀ ਤੇਰਾ ਕੰਮ ਤਾਂ ਹੋਊਗਾ, ਹੁਣ ਲਿਆ ਦਊਗਾ ਚੱਲ 10,000, ਉਹ ਪਤਾ ਨਹੀਂ ਕਿਵੇਂ ਕਿਵੇਂ ਲਿਆਊਗਾ, ਕਿਹਦੇ ਪੈਰੀਂ ਪੱਗ ਧਰੂਗਾ, ਕਿਹਦੀਆਂ ਮਿੰਨਤਾਂ ਕਰੂਗਾ, ਕਿੰਨਾ ਵਿਆਜ ਤੇ ਫੜੂਗਾ, ਕਿੰਨਾ ਉਹਦਾ ਸਿਸਟਮ ਹੱਲ ਜੂਗਾ ਸਾਰਾ। ਤੇ ਇਹ ਨਹੀਂ ਆਪਾਂ ਸੋਚਦੇ ਨਾ, ਬਸ ਸਿਰਫ ਇੰਨਾ ਕਹਿ ਦੇਣਾ ਭਗਾ ਕੇ ਮਾਰਦੇ ਫਾਈਲ ਅਫਸਰ, ਜਦ ਰੋਜ਼ ਤੀਜੇ ਦਿਨ ਆ ਜਾਣਾ ਤੂੰ, ਤੈਨੂੰ ਪਤਾ ਨਹੀਂ ਵੀ ਤਾਹਾਂ ਤੱਕ ਜਾਂਦਾ ਸਾਰਾ ਇਹ ਜਾਂ ਥੱਲੇ ਤੱਕ ਜਾਂਦਾ। ਸੋ ਇਹ ਤਾਹਾਂ ਤੱਕ ਥੱਲੇ ਤੱਕ ਵਾਲਾ ਸਿਸਟਮ ਜਿਹੜਾ ਬੰਦ ਕਰਨਾ ਪਊਗਾ। ਐਡੀ ਕੋਈ ਖਾਸ ਗੱਲ ਨਹੀਂ, ਕਰ ਸਕਦੇ ਹਾਂ ਆਪਾਂ। ਤੇ ਉਹਨਾਂ ਨੂੰ ਆਪਾਂ ਦੇਖੋ ਇੱਥੇ 40 ਲੱਖ ਦੇ ਕੇ ਆਪਾਂ ਉੱਥੇ ਕਿਉਂ ਜਾਂਦੇ ਹਾਂ? ਕਿਉਂਕਿ ਉੱਥੇ ਡਿਸਿਪਲਨ ਹੈ, ਉੱਥੇ ਮੰਤਰੀ ਤੇ ਸੰਤਰੀ ਕਾਨੂੰਨ ਇੱਕੋ ਹੀ ਹੈ। ਉੱਥੇ ਆਹ ਕੰਮ ਨਹੀਂ ਚੱਲਦਾ ਹੈਗਾ ਵੀ ਆਹ ਮੂਹਰੇ ਆ ਜਾਊਗਾ ਮਗਰਾ ਰਹਿ ਜਾਊਗਾ। ਸੋ ਉਹ ਨਹੀਂ ਕਦੇ, ਹਾਂ ਉਹ ਤਾਂ ਵੱਡੇ ਲੈਵਲ ਤੇ ਚੱਲਦੀ ਹੋਊਗੀ, ਉਹ ਤਾਂ ਪੂਰੀ ਦੁਨੀਆ 'ਚ ਕਿਸੇ ਵੀ ਚੀਜ਼ ਦਾ ਬੀਨਾਸ ਤਾਂ ਹੋ ਨਹੀਂ ਸਕਦਾ, ਪਰ ਆਮ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦੀ। ਇੱਥੇ ਆਮ ਲੋਕ ਹੀ ਪ੍ਰਭਾਵਿਤ ਹੁੰਦੇ ਆ। ਕੋਈ ਅਫਸਰ ਦੇ ਘਰੋਂ ਜੀ ਬੈੱਡ ਦੇ ਥੱਲੋਂ ਮਿਲ ਗਈ 50 ਕਰੋੜ, ਕੀ ਕਰਨਾ ਯਾਰ ਬੈੱਡ ਦੇ ਥੱਲੇ ਰੱਖ ਕੇ? ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਹੋਊਗਾ, ਕਿੰਨਿਆਂ ਦੇ ਸੁਪਨੇ ਮਾਰੇ ਹੋਣੇ, ਕਿੰਨਿਆਂ ਦੇ ਬਾਰੀ ਕੱਟ ਕੇ ਕਿਸੇ ਹੋਰ ਦਾ ਨੰਬਰ ਲਾਇਆ ਹੋਣਾ। ਉਹ ਉਹਨਾਂ ਨੇ ਬਾਅਦ ਚ ਗਾਂਹ ਫਿਰ ਉਦੋਂ ਬਾਅਦ ਜਿਹੜੇ ਉਹ ਸਿਫਾਰਿਸ਼ ਤੇ ਲੱਗਣਗੇ ਜਾਂ ਪੈਸੇ ਨਾਲ ਲੱਗਣਗੇ, ਉਹ ਆਪਣੇ ਕੰਮ ਨਾਲ ਨਹੀਂ ਇਨਸਾਫ ਕਰਦੇ ਹੋਣਗੇ, ਜਾਂ ਤਾਂ ਉਹਨਾਂ ਦੀ ਡਿਗਰੀ ਨਹੀਂ ਹੋਊਗੀ ਪ੍ਰੋਪਰ, ਜਾਂ ਸਕਿੱਲਸ ਨਹੀਂ ਹੋਣਗੀਆਂ। ਉਹਨਾਂ ਨੇ ਫਿਰ ਗਾਹਾਂ ਜਿਹੜੇ ਪੁਲ ਬਣਾਏ ਹੋਣੇ ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਹਾਂ, ਜਾਂ ਉਹਨਾਂ ਨੇ ਜਿੱਥੇ ਜੌਬ ਕੀਤੀ ਹੋਣੀ, ਜੇ ਆਮ ਸਿਹਤ ਵਿਭਾਗ ਸੰਬੰਧਿਤ ਕੋਈ ਡਾਕਟਰ ਲੱਗ ਗਿਆ ਕੋਈ ਇਦਾਂ ਦਾ, ਉਹਨੇ ਕਿੰਨੇ ਮਾਰੇ ਹੋਣੇ ਫਿਰ। ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ। ਇਸ ਕਰਕੇ ਆਪਾਂ ਇਹ ਆਪਾਂ ਵਾਪਸ ਲੈ ਕੇ ਆਉਣਾ ਇਹ ਪੰਜਾਬ ਦੀ ਜਿਹੜੀ ਗਲੋਰੀ, ਕਿ ਚਲੋ ਹਮੇਸ਼ਾ ਪੰਜਾਬ ਹੀ ਲੀਡ ਕਰਦਾ, ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਹਰੀ ਕ੍ਰਾਂਤੀ ਹੋਵੇ, ਹਮੇਸ਼ਾ ਪੰਜਾਬ ਅੱਗੇ ਖੜਦਾ। ਚਾਹੇ ਲੜਨਾ ਹੋਵੇ, ਚਾਹੇ ਦੁਸ਼ਮਣਾਂ ਨਾਲ ਲੜਨਾ ਹੋਵੇ, ਚਾਹੇ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਨੀ ਹੋਵੇ, ਆਜ਼ਾਦੀ ਬਚਾਉਣੀ ਹੋਵੇ ਜਾਂ ਲਿਆਉਣੀ ਹੋਵੇ, ਪੰਜਾਬ ਹੀ ਲੜਦਾ। ਸੋ ਆਪਾਂ ਹੁਣ ਇਹ ਕਰਪਸ਼ਨ ਦੇ ਵਿਰੁੱਧ ਵੀ ਇੱਕ ਯੁੱਧ ਹੈ, ਨਸ਼ਿਆਂ ਵਿਰੁੱਧ ਵੀ ਇੱਕ ਯੁੱਧ ਹੈ। ਇਹ ਲਾਮਤਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਹਾਂ।